ਬੋਲਣਾ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਜਸਵੀਰ ਕੌਰ ਵੀਰ ਜੀ ਮੇਰਾ ਨਾਮ ਆ, ਬਰਸਟ ਪਿੰਡ ਆ ਸਾਡਾ ਜੀ।
ਕੀ ਹੋਇਆ ਜੀ ਤੁਹਾਡੇ ਘਰ?
ਇਹ ਸਾਡਾ ਘਰ ਮੀਂਹ 'ਚ ਗਿਰ ਗਿਆ ਜੀ। ਮੀਂਹ 'ਚ ਜਿੱਦੇ ਖਾਸੀ ਬਾਰਿਸ਼ ਹੋ ਰਹੀ ਸੀ, ਉੱਦੇ ਗਿਰਿਆ ਰਾਤ ਨੂੰ ਜੀ। ਰਾਤ ਨੂੰ ਜੀ।
ਰਾਤ ਨੂੰ?
ਹਾਂਜੀ, ਰਾਤ ਨੂੰ ਗਿਰਿਆ ਜੀ। ਬੱਚੇ ਇੱਥੇ ਸੀਗੇ, ਅਸੀਂ ਸਾਰਾ ਸਮਾਨ ਪਿਆ ਤੀ ਜੀ ਇੱਥੇ। ਤੇ ਜਦੋਂ ਮਿੱਟੀ ਗਿਰਨ ਲੱਗੀ ਉੱਤੋਂ ਦਮਦਮ ਬੱਚੇ ਬਾਹਰ ਛਾਲਾਂ ਮਾਰ ਕੇ ਨਿਕਲ ਗਏ। ਦੜਕ ਦੇ ਕੇ ਥੱਲੇ ਗਿਰ ਗਿਆ ਜੀ ਇਹ।
ਕਿਸ ਤਰ੍ਹਾਂ ਬਚਾਅ ਕੀਤਾ, ਕਿੰਨਾ ਕੁ ਨੁਕਸਾਨ ਹੋਇਆ?
ਭੱਜ ਕੇ ਨਿਕਲੇ ਨੇ ਜੀ, ਸਮਾਨ ਸਾਰਾ ਸਾਡਾ ਲਿੱਬੜ ਭਿੱਜ ਗਿਆ ਜੀ, ਮਿੱਟੀ ਨਾਲ ਲਿੱਬੜ ਗਿਆ, ਫਿਰ ਭਿੱਜੀ ਗਿਆ। ਅਸੀਂ ਕਿਵੇਂ ਕੱਢਦੇ ਇੱਕਣਾ, ਅਸੀਂ ਕੱਲ੍ਹ ਕੱਢਿਆ ਜੀ ਸਮਾਨ, 3 ਦਿਨ ਹੋ ਗਏ ਜੀ ਗਿਰੇ ਨੂੰ।
ਨੁਕਸਾਨ ਕਿੰਨਾ ਕੁ ਹੋ ਗਿਆ?
ਅਲਮਾਰੀ ਲਮੂਰੀ ਵੀਰ ਜੀ ਵਿੱਚ ਉੱਤੇ ਇੱਟਾਂ ਉੱਟਾਂ ਲੱਗੀਆਂ ਉਹਦੇ ਅਲਮਾਰੀ ਦੇ, ਪੇਟੀ ਦੇ। ਕੱਲ੍ਹ ਕੱਢ ਕੇ ਸੁਕਾਏ ਨੇ ਕੱਪੜੇ ਕੁੱਪੜੇ, ਸਾਰਾ ਪਾਣੀ ਪੈ ਗਿਆ ਜੀ ਕੱਪੜਿਆਂ ਕੁੱਪੜਿਆਂ 'ਚ।
ਕਿੰਨੇ ਸਮੇਂ ਤੋਂ ਰਹਿ ਰਹੇ ਤੁਸੀਂ ਇਸ ਘਰ 'ਚ?
ਅਸੀਂ ਇਹ 'ਚ ਜੀ 20 ਸਾਲ ਹੋ ਗਏ ਮੈਨੂੰ।
20 ਸਾਲ ਹੋ ਗਏ।
ਹਾਂਜੀ, ਉਰੇ ਆਈ ਨੂੰ 20 ਸਾਲ ਹੋ ਗਏ ਜੀ ਮੈਨੂੰ, ਵਿਆਹ ਹੋਏ ਨੂੰ। ਬੀਬੀ ਹੋਣਾਂ ਦਾ ਪਾਇਆ ਹੋਇਆ ਇਹ। ਹਾਂਜੀ।
ਤੇ ਘਰ ਦੇ ਵਿੱਚ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਰੋਟੀ ਪਾਣੀ?
ਬਸ ਵੀਰ ਜੀ ਦਿਹਾੜੀ ਜੱਤਾ ਕਰਕੇ, ਦਿਹਾੜੀ ਜੱਤਾ। ਹਾਂਜੀ, ਦਿਹਾੜੀ ਕਰਦੇ ਹਾਂ ਜੀ ਅਸੀਂ।
ਕਿੰਨੀ ਦਿਹਾੜੀ ਮਿਲਦੀ ਹੈ?
400 ਹੈ ਜੀ, ਹੁਣ 400 ਹੈ ਜੀ। ਹੁਣ ਆਏ ਵੀ ਖੇਤ ਬੰਨੇ ਪਹਿਲਾਂ ਜੀਰੀ ਲਾਈ ਹੈ ਜੀ, ਹੁਣ ਅਸੀਂ ਦਿਹਾੜੀ ਦੂੜੀ ਚਲੇ ਜਾਂਦੇ ਹਾਂ। ਹੁਣ ਤਾਂ ਬਿਮਾਰ ਹੋ ਰਹੀ ਤੀ, ਕਈ ਦਿਨ ਹੋ ਗਏ, ਹੁਣ ਹਸਪਤਾਲ 'ਚ ਵੀਰ ਜੀ ਮੁੰਡੇ ਦੇ ਲੱਗੀ ਥੋੜ੍ਹੀ ਜਿਹੀ, ਮੁੰਡੇ ਦੇ ਬਾਂਹ ਤੇ ਲੱਗੀ, ਭੱਜ ਕੇ ਨਿਕਲੇ ਨੇ ਬਾਹਰ ਜਦੋਂ ਲੱਗੀ।
ਸੱਟ ਫੇਟ ਵੀ ਲੱਗੀ ਕਿਸੇ ਨੂੰ?
ਹਾਂਜੀ।
ਤੇ ਹੁਣ ਕੀ ਲੋਕਾਂ ਨੂੰ ਅਪੀਲ ਕਰੋਗੇ?
ਅਸੀਂ ਤਾਂ ਇਹੀ ਕਹਿੰਦੇ ਜੀ ਵੀ ਮਾੜੀ ਮੋਟੀ ਚੱਲ ਸਾਨੂੰ ਕੋਈ ਮਦਦ ਕਰ ਦੇਵੇ ਸਰਕਾਰੋਂ। ਫਾਰਮ ਭਰੇ ਤੀ ਕੱਚੇ ਘਰਾਂ ਦੇ, ਹਜੇ ਮਿਲਿਆ ਕੁਛ ਨਹੀਂ ਸਾਨੂੰ। ਕੱਚੇ ਘਰਾਂ ਦੇ ਫਾਰਮ ਭਰੇ ਹੋਏ ਨੇ ਸਾਡੇ, ਆਨਲਾਈਨ ਭਰੇ ਤੀਗੇ।
ਉੱਚੀ ਬੋਲਣਾ, ਕੀ ਨਾਮ ਹੈ?
ਸਤਨਾਮ ਸਿੰਘ ਹੈ ਵੀਰ ਜੀ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਬਰਸਟ ਹੈ ਜੀ।
ਕੌਣ ਸੀਗਾ ਘਰ ਦੇ ਵਿੱਚ ਮੌਜੂਦ, ਕਿੰਨੇ ਬੱਚੇ ਨੇ ਤੁਹਾਡੇ, ਕੀ ਹੋਇਆ?
ਸਰ ਮੇਰੇ ਵੀਰ ਜੀ ਆਪਣਾ ਦੋ ਗੁੱਡੀਆਂ ਨੇ, ਇੱਕ ਬੱਚਾ ਜੀ, ਤੇ ਮੈਂ ਤੇ ਆਪਣੀ ਫੈਮਿਲੀ। ਤੇ ਬਾਰਿਸ਼ ਪੈ ਰਹੀ ਤੀ ਬਹੁਤ ਜ਼ਿਆਦਾ ਜੀ ਆਪਣਾ, ਸਵੇਰ ਦੀ ਬਾਰਿਸ਼ ਪੈ ਰਹੀ ਤੇ ਰਾਤ ਨੂੰ 10 ਵਜੇ ਬੱਚੇ ਅੰਦਰ ਬੈਠੇ। ਇਹੀ ਕਮਰਾ ਸਾਡਾ ਮੇਨ ਕਮਰਾ ਇਹੀ ਆ, ਇਹਦੇ ਵਿੱਚ ਬੜਾ ਆਪਣਾ ਬੱਚੇ ਪੜ੍ਹਾਈ ਕਰਦੇ, ਦੂਏ ਕਮਰੇ 'ਚ ਬੈਠੇ ਤੇ ਜੀ। ਤੇ ਬਾਰਿਸ਼ ਦੇ ਕਾਰਨ ਇਹ ਬਾਲੇ ਪੁਰਾਣੇ ਤੇ ਆਪਣੀ ਛੱਤ ਗਿਰ ਗਈ, ਉਹਦਾ ਕੁਦਰਤ ਵੀਰ ਜੀ ਨਿਗਾਹ ਪੈ ਗਈ ਆਪਣਾ, ਨਹੀਂ ਤੇ ਜ਼ਿਆਦਾ ਕੋਈ ਨੁਕਸਾਨ ਵੀ ਹੋ ਸਕਦਾ। ਇਸ ਦਾ ਪਹਿਲੀ ਵੀਰ ਜੀ ਵਕਤ ਦੇ ਮਾਰਿਆਂ ਗਰੀਬ ਬੰਦੇ ਸਾਡੇ ਕੋਲ ਕੋਈ ਪਾਉਣ ਦੀ ਗੁੰਜਾਇਸ਼ ਵੀ ਨਹੀਂ ਗੀ। ਤੇ ਵੀਰ ਜੀ ਨਾ ਟਾਈਮ ਤੇ ਕੋਈ ਗੌਰ ਹੁੰਦੀ, ਕੋਈ ਜ਼ਿਆਦਾ ਨੁਕਸਾਨ ਵੀ ਹੋ ਸਕਦਾ, ਕੋਈ ਬੱਚੇ ਤੇ ਵੀ ਗਿਰ ਸਕਦਾ ਸੀ ਜੀ। ਆਪਣਾ ਇੱਕ ਲੜਕੇ ਦੇ ਲੱਗੇ ਜੀ ਬਾਂਹ ਤੇ, ਉਹਦੇ ਇੱਟ ਲੱਗਿਆ, ਬਾਲਾ ਲੱਗਿਆ ਜੀ, ਇਹ ਤਾਂ ਕੋਈ ਪਤਾ ਨਹੀਂ ਲੱਗਿਆ ਹਨੇਰੇ 'ਚ ਜੀ। ਤੇ ਬੱਤੀ ਵੀ ਆਪਣਾ ਭੱਜੀ ਹੋਈ ਤੀ ਆਪਣਾ, ਜਦੋਂ ਆਪਣਾ ਛੱਤ ਗਿਰੇ ਜੋ ਲਾਈਟ ਦੀ ਤਾਰ ਦੇ ਉੱਤੇ ਵੀ ਗਿਰ ਗਈ ਮਿੱਟੀ, ਤਾਰ ਵੀ ਸੋ ਆਪਣੀ ਲਾਈਟ ਕੱਟ ਗਈ ਤੀ ਆਟੋਮੈਟਿਕ ਜੀ ਆਪਣਾ। ਤੇ ਇਹ ਮੀਂਹ ਦੇ ਕਾਰਨ ਹੋਇਆ ਵੀਰ ਜੀ ਸਾਰਾ ਕੁਛ ਇਹ।
ਮਤਲਬ ਕੁਦਰਤ ਦੀ ਮਾਰ ਪਈ?
ਹਾਂਜੀ ਹਾਂ ਵੀਰ ਜੀ, ਕੁਦਰਤੀ ਮਾਰ ਪਈ ਆ ਵੀਰ ਜੀ। ਆਪਣਾ ਗਰੀਬ ਬੰਦੇ ਜੀ, ਇੰਨੇ ਕਰਨ ਜੋਗੇ ਹੈ ਨਹੀਂ ਜੀ ਆਪਣਾ, ਵੀ ਕੋਈ ਆਪਣਾ ਕੁਛ ਕਰਕੇ ਬਹਿ ਜਾਂਗੇ ਜੀ ਆਪਣਾ। ਕੋਈ ਹੁੰਦੇ ਜੀ ਵੀਰ ਜੀ, ਫਿਰ ਆਪਣਾ ਕਹਿੰਦੇ ਵੀ ਨਹੀਂ ਤੇ ਜੀ ਇਹ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਵੀਰ ਜੀ ਆਪਣਾ ਬਸ ਮਿਹਨਤ ਆ ਜੀ ਮੈਂ ਹੀ ਆ, ਘਰ ਦੇ ਜੋ ਇੱਕ ਦੋ ਮਹੀਨੇ ਚ ਇੱਕ ਦੋ, ਦੋ ਚਾਰ ਦਿਹਾੜੀਆਂ ਲੱਗਦੀਆਂ ਜੀ।
ਕੌਣ ਕੌਣ ਕਮਾਉਣ ਵਾਲਾ?
ਜਨਾਨੀ ਦਾ ਕੰਮ ਹੁੰਦਾ ਜੀ, ਤੁਹਾਨੂੰ ਪਤਾ ਹੀ ਆ, ਕੋਈ ਗੁਡਾਈ ਗੁੜੀ ਮਾੜੀ ਮੋਟੀ ਅੱਜ ਤਾਂ ਕਰ ਲੈਂਦੇ ਜੀ। ਤੇ ਵੀਰ ਜੀ ਮੈਂ ਹੀ ਆਪਣਾ ਮਜ਼ਦੂਰੀ ਕਰਦਾ ਮਿਸਤਰੀਆਂ ਨਾਲ ਤੇ ਆਪਣਾ ਖੇਤ ਬੰਨੇ ਜੀ।
ਕਿੰਨੇ ਰੁਪਏ ਦਿਹਾੜੀ ਮਿਲਦੀ ਹੈ?
ਦਿਹਾੜੀ ਆਹੀ 500 ਰੁਪਏ ਦਿਹਾੜੀ ਮਿਲਦੀ ਹੈ ਜੀ।
ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਹੈ?
ਵੀਰ ਜੀ ਤੁਹਾਨੂੰ ਪਤਾ ਹੀ ਹੈ ਜੀ, ਮਹਿੰਗਾਈ ਜ਼ਿਆਦਾ, ਗੁਜ਼ਾਰਾ ਬਸ ਇੱਕ ਟਾਈਮ ਪਾਸ ਹੈ ਜੀ ਆਪਣਾ। ਬੱਚਿਆਂ ਦੀ ਪੜ੍ਹਾਈ ਦਾ ਤੁਹਾਨੂੰ ਪਤਾ ਹੀ ਹੈ ਜੀ ਆਪਣਾ, ਕਿਰਾਇਆ ਭਾੜਾ ਬੱਚਿਆਂ ਦਾ, ਤੇ ਬਹੁਤ ਔਖਾ ਟਾਈਮ ਪਾਸ ਕਰਦੇ ਜੀ। 500 ਰੁਪਏ ਨਾਲ ਤੁਹਾਨੂੰ ਪਤਾ ਹੀ ਹੈ ਜੀ, ਮਹੀਨੇ 'ਚ ਪੂਰੀਆਂ ਦਿਹਾੜੀਆਂ ਵੀ ਨਹੀਂ ਲੱਗਦੀਆਂ ਹੈਗੀਆਂ ਜੀ।
ਤੇ ਛੁੱਟੀ ਕਈ ਵਾਰ ਬਿਮਾਰ ਠਮਾਰ ਹੋ ਜਾਂਦੇ, ਛੁੱਟੀ ਵੱਜ ਜਾਂਦੀ ਜੀ, ਪੂਰੀਆਂ ਦਿਹਾੜੀਆਂ ਨਹੀਂ ਲੱਗਦੀਆਂ ਜੀ। ਮਹੀਨੇ 'ਚ ਆਪਣਾ ਬਹੁਤ ਔਖਾ ਟਾਈਮ ਕੱਢ ਰਹੇ ਜੀ।
ਬੱਚੇ ਪੜ੍ਹਦੇ ਨੇ ਫਿਰ?
ਬੱਚੇ ਪੜ੍ਹਦੇ ਨੇ ਵੀਰ ਜੀ, ਦੋ ਗੁੱਡੀਆਂ ਪੜ੍ਹ ਰਹੀਆਂ ਤੇ ਲੜਕਾ ਵੀ ਪੜ੍ਹ ਰਿਹਾ ਜੀ।
ਹੁਣ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ, ਰੋਟੀ ਪਾਣੀ ਕਿਸ ਤਰ੍ਹਾਂ ਚੱਲਦੀ ਹੈ?
ਹੁਣ ਤਾਂ ਵੀਰ ਜੀ ਆਪਣਾ ਉੱਧਰ ਭਤੀਜੇ ਕਣੀ ਖਾ ਪੀ ਰਹੇ ਜੀ, ਜਿਹੜਾ ਸਾਡਾ ਰਾਸ਼ਨ ਤੇ ਉਹ ਵੀ ਵਿੱਚੇ ਦਬ ਦੁਬ ਗਿਆ ਜੀ ਆਪਣਾ, ਤੇ ਆਪਣਾ ਬਹੁਤ ਔਖਾ ਟਾਈਮ ਕੱਢ ਰਹੇ ਜੀ ਹੁਣ ਅਸੀਂ।
ਤੇ ਹੁਣ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਬਸ ਵੀਰ ਜੀ, ਸਾਡੀ ਇਹੀ ਅਪੀਲ ਆ ਵੀ ਸਾਡੀ ਮਦਦ ਕਰੀ ਜਾਵੇ ਜੀ। ਬਾਕੀ ਹਾਲਾਤਾਂ ਦਾ ਤੁਹਾਨੂੰ ਪਤਾ ਦੇਖ ਹੀ ਲਿਆ ਜੀ ਕੀ ਹਾਲਾਤ ਨੇ ਸਾਡੇ ਜੀ। ਬਸ ਇਹੀ ਅਪੀਲ ਆ ਜੀ, ਸਾਡੀ ਕੋਈ ਮਦਦ ਕਰੀ ਜਾਵੇ ਜੀ।
ਜੇ ਲੋਕਾਂ ਨੇ ਤੁਹਾਡੀ ਮਦਦ ਤੱਕ ਕਰਨ ਲਈ ਪਹੁੰਚਣਾ ਨਾ, ਕਿਸ ਤਰ੍ਹਾਂ ਸੰਪਰਕ ਕਰੇ ਤੁਹਾਡੇ ਨਾਲ? ਨੰਬਰ ਵਗੈਰਾ ਜ਼ਰੂਰ ਦੱਸ ਦਿਓ ਆਪਣਾ।
ਨੰਬਰ ਵੀਰ ਜੀ ਆਪਣਾ 97796 ਜੀ 48519 ਜੀ, 97796 ਜੀ 48519 ਜੀ।
ਪਿੰਡ ਬਰਸਟ?
ਪਿੰਡ ਬਰਸਟ ਹੈ ਜੀ।
ਠੀਕ।
ਓਕੇ।
ਬੋਲਣਾ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ ਆਪਣਾ?
ਜਸਵੀਰ ਕੌਰ ਵੀਰ ਜੀ ਮੇਰਾ ਨਾਮ ਆ, ਬਰਸਟ ਪਿੰਡ ਆ ਸਾਡਾ ਜੀ।
ਕੀ ਹੋਇਆ ਜੀ ਤੁਹਾਡੇ ਘਰ ਦੇ ਵਿੱਚ?
ਇਹ ਸਾਡਾ ਘਰ ਮੀਂਹ 'ਚ ਗਿਰ ਗਿਆ ਜੀ। ਮੀਂਹ 'ਚ ਜਿੱਦੇ ਖਾਸੀ ਬਾਰਿਸ਼ ਹੋ ਰਹੀ ਸੀ, ਉੱਦੇ ਗਿਰਿਆ ਰਾਤ ਨੂੰ ਜੀ।
ਕਦੋਂ?
ਰਾਤ ਨੂੰ ਜੀ।
ਰਾਤ ਨੂੰ?
ਹਾਂਜੀ, ਰਾਤ ਨੂੰ ਗਿਰਿਆ ਜੀ। ਬੱਚੇ ਇੱਥੇ ਦੀਏ, ਅਸੀਂ ਸਾਰਾ ਸਮਾਨ ਪਿਆ ਤੀ ਜੀ ਇੱਥੇ, ਅਤੇ ਜਦੋਂ ਮਿੱਟੀ ਗਿਰਨ ਲੱਗੀ ਉੱਤੋਂ ਦਮਾ ਦਮ ਬੱਚੇ ਬਾਹਰ ਛਾਲਾਂ ਮਾਰ ਕੇ ਨਿਕਲ ਗਏ, ਦੜਕ ਦੇ ਕੇ ਥੱਲੇ ਗਿਰ ਗਿਆ ਜੀ ਇਹ।
ਕਿਸ ਤਰ੍ਹਾਂ ਬਚਾਅ ਕੀਤਾ, ਕਿੰਨਾ ਕੁ ਨੁਕਸਾਨ ਹੋਇਆ?
ਭੱਜ ਕੇ ਨਿਕਲੇ ਨੇ ਜੀ, ਸਮਾਨ ਸਾਰਾ ਸਾਡਾ ਲਿਬੜ ਭਿੱਜ ਗਿਆ ਜੀ, ਮਿੱਟੀ ਨਾਲ ਲਿਬੜ ਗਿਆ, ਫਿਰ ਭਿੱਜੀ ਗਿਆ। ਅਸੀਂ ਕਿਵੇਂ ਕੱਢਦੇ ਇੱਕਣਾ, ਅਸੀਂ ਕੱਲ੍ਹ ਕੱਢਿਆ ਜੀ ਸਮਾਨ, 3 ਦਿਨ ਹੋ ਗਏ ਜੀ ਗਿਰੇ ਨੂੰ।
ਨੁਕਸਾਨ ਕਿੰਨਾ ਕੁ ਹੋ ਗਿਆ?
ਅਲਮਾਰੀ ਲਮੂਰੀ ਵੀਰ ਜੀ ਵਿੱਚ ਉੱਤੇ ਇੱਟਾਂ ਉੱਟਾਂ ਲੱਗੀਆਂ ਉਹਦੇ ਅਲਮਾਰੀ ਦੇ, ਪੇਟੀ ਦੇ। ਕੱਲ੍ਹ ਕੱਢ ਕੇ ਸੁਕਾਏ ਨੇ ਕੱਪੜੇ ਕੁੱਪੜੇ, ਸਾਰਾ ਪਾਣੀ ਪੈ ਗਿਆ ਜੀ ਕੱਪੜਿਆਂ ਕੁੱਪੜਿਆਂ 'ਚ।
ਕਿੰਨੇ ਸਮੇਂ ਤੋਂ ਰਹਿ ਰਹੇ ਤੁਸੀਂ ਇਸ ਘਰ 'ਚ?
ਅਸੀਂ ਇਹ 'ਚ ਜੀ 20 ਸਾਲ ਹੋ ਗਏ ਮੈਨੂੰ।
20 ਸਾਲ ਹੋ ਗਏ।
ਹਾਂਜੀ, ਉਰੇ ਆਈ ਨੂੰ 20 ਸਾਲ ਹੋ ਗਏ ਮੈਨੂੰ ਵਿਆਹ ਹੋਏ ਨੂੰ, ਬੀਬੀ ਉਹਨਾਂ ਦਾ ਪਾਇਆ ਹੋਇਆ ਇਹ। ਹਾਂਜੀ।
ਤੇ ਘਰ ਦੇ ਵਿੱਚ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਰੋਟੀ ਪਾਣੀ?
ਬਸ ਵੀਰ ਜੀ ਦਿਹਾੜੀ ਜੱਤਾ ਕਰਕੇ, ਦਿਹਾੜੀ ਜੱਤਾ।
ਦਿਹਾੜੀ ਕਰਦੇ ਤੁਸੀਂ?
ਹਾਂਜੀ, ਦਿਹਾੜੀ ਕਰਦੇ ਹਾਂ ਜੀ ਅਸੀਂ।
ਕਿੰਨੀ ਦਿਹਾੜੀ ਮਿਲਦੀ ਹੈ?
400 ਹੈ ਜੀ ਹੁਣ, 400 ਹੈ ਜੀ। ਹੁਣ ਆਏ ਵੀ ਖੇਤ ਬੰਨੇ ਪਹਿਲਾਂ ਜੀਰੀ ਲਾਈ ਹੈ ਜੀ, ਹੁਣ ਅਸੀਂ ਦਿਹਾੜੀ ਦੂੜੀ ਚਲੇ ਜਾਂਦੇ ਹਾਂ। ਹੁਣ ਤਾਂ ਬਿਮਾਰ ਹੋ ਰਹੀ ਤੀ, ਕਈ ਦਿਨ ਹੋ ਗਏ, ਹੁਣ ਹਸਪਤਾਲ 'ਚ ਤੀ ਜੀ।
ਸੱਟ ਫੇਟ ਵੀ ਲੱਗੀ ਕਿਸੇ ਨੂੰ?
ਵੀਰ ਜੀ ਮੁੰਡੇ ਦੇ ਲੱਗੀ ਥੋੜ੍ਹੀ ਜਿਹੀ, ਮੁੰਡੇ ਦੇ ਬਾਂਹ 'ਤੇ ਲੱਗੀ, ਭੱਜ ਕੇ ਨਿਕਲੇ ਨੇ ਬਾਹਰ ਜਦੋਂ ਲੱਗੀ। ਹਾਂਜੀ।
ਤੇ ਹੁਣ ਕੀ ਲੋਕਾਂ ਨੂੰ ਅਪੀਲ ਕਰੋਗੇ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਜੀ ਵੀ ਮਾੜੀ ਮੋਟੀ ਚੱਲ ਸਾਨੂੰ ਕੋਈ ਮਦਦ ਕਰ ਦੇਵੇ ਸਰਕਾਰੋਂ। ਫਾਰਮ ਭਰੇ ਦੀ ਕੱਚੇ ਘਰਾਂ ਦੇ, ਹਜੇ ਮਿਲਿਆ ਕੁਛ ਨਹੀਂ ਸਾਨੂੰ। ਕੱਚੇ ਘਰਾਂ ਦੇ ਫਾਰਮ ਭਰੇ ਹੋਏ ਨੇ ਸਾਡੇ, ਔਨਲਾਈਨ ਭਰੇ ਦੀਏ।
ਉੱਚੀ ਬੋਲਣਾ, ਕੀ ਨਾਮ ਹੈ?
ਸਤਨਾਮ ਸਿੰਘ ਹੈ ਵੀਰ ਜੀ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਬਰਸਟ ਹੈ ਜੀ।
ਕੌਣ ਸੀਗਾ ਘਰ ਦੇ ਵਿੱਚ ਮੌਜੂਦ, ਕਿੰਨੇ ਬੱਚੇ ਨੇ ਤੁਹਾਡੇ, ਕੀ ਹੋਇਆ?
ਸਰ ਮੇਰੇ ਵੀਰ ਜੀ ਆਪਣਾ ਦੋ ਗੁੱਡੀਆਂ ਨੇ, ਇੱਕ ਬੱਚਾ ਜੀ, ਤੇ ਮੈਂ ਤੇ ਆਪਣੀ ਫੈਮਿਲੀ। ਤੇ ਬਾਰਿਸ਼ ਪੈ ਰਹੀ ਤੀ ਬਹੁਤ ਜ਼ਿਆਦਾ ਜੀ ਆਪਣਾ, ਸਵੇਰ ਦੀ ਬਾਰਿਸ਼ ਪੈ ਤੇ ਰਾਤ ਨੂੰ 10 ਵਜੇ ਬੱਚੇ ਅੰਦਰ ਬੈਠੇ ਹੀ। ਕਮਰਾ ਸਾਡਾ ਮੇਨ ਕਮਰਾ ਹੀ ਆ, ਇਹਦੇ ਵਿੱਚ ਬੜਾ ਆਪਣਾ ਬੱਚੇ ਪੜ੍ਹਾਈ ਕਰਦੇ, ਦੂਏ ਕਮਰੇ 'ਚ ਬੈਠੇ ਸੀ ਤੇ ਬਾਰਿਸ਼ ਦੇ ਕਾਰਨ ਇਹ ਬਾਲੇ ਪੁਰਾਣੇ ਤੇ ਆਪਣੀ ਛੱਤ ਗਿਰ ਗਈ। ਉਹਦਾ ਕੁਦਰਤ ਵੀਰ ਜੀ ਨਿਗਾਹ ਪੈ ਗਈ ਆਪਣਾ, ਨਹੀਂ ਤੇ ਜ਼ਿਆਦਾ ਕੋਈ ਨੁਕਸਾਨ ਵੀ ਹੋ ਸਕਦਾ। ਇਸ ਦਾ ਪਹਿਲੀ ਵੀਰ ਜੀ ਵਕਤ ਦੇ ਮਾਰਿਆਂ ਗਰੀਬ ਬੰਦੇ, ਸਾਡੇ ਕੋਲ ਕੋਈ ਪਾਉਣ ਦੀ ਗੁੰਜਾਇਸ਼ ਵੀ ਨਹੀਂ ਗੀ। ਤੇ ਵੀਰ ਜੀ ਨਾ ਟਾਈਮ 'ਤੇ ਕੋਈ ਗੌਰ ਹੁੰਦੀ, ਕੋਈ ਜ਼ਿਆਦਾ ਨੁਕਸਾਨ ਵੀ ਹੋ ਸਕਦਾ, ਕੋਈ ਬੱਚੇ 'ਤੇ ਵੀ ਗਿਰ ਸਕਦਾ ਸੀ ਜੀ ਆਪਣਾ। ਇੱਕ ਲੜਕੇ ਦੇ ਲੱਗਿਆ ਜੀ ਬਾਂਹ 'ਤੇ, ਉਹਦੇ ਇੱਟ ਲੱਗਿਆ, ਬਾਲਾ ਲੱਗਿਆ ਜੀ, ਇਹ ਤੋਂ ਪਤਾ ਨਹੀਂ ਲੱਗਿਆ ਹਨੇਰੇ 'ਚ ਜੀ। ਤੇ ਬੱਤੀ ਵੀ ਆਪਣਾ ਭੱਜੀ ਹੋਈ ਤੀ ਆਪਣਾ, ਜਦੋਂ ਆਪਣਾ ਛੱਤ ਗਿਰੇ ਜੋ ਲਾਈਟ ਦੀ ਤਾਰ ਦੇ ਉੱਤੇ ਵੀ ਗਿਰ ਗਈ ਮਿੱਟੀ, ਤਾਰ ਵੀ ਆਪਣੀ ਲਾਈਟ ਕੱਟ ਗਈ ਤੀ ਆਟੋਮੈਟਿਕ ਜੀ ਆਪਣਾ।
ਤੇ ਇਹ ਮੀਂਹ ਦੇ ਕਾਰਨ ਹੋਇਆ ਵੀਰ ਜੀ ਸਾਰਾ ਕੁਛ ਇਹ।
ਮਤਲਬ ਕੁਦਰਤ ਦੀ ਮਾਰ ਪਈ ਹੈ।
ਹਾਂਜੀ ਹਾਂ ਵੀਰ ਜੀ, ਕੁਦਰਤੀ ਮਾਰ ਪਈ ਆ ਵੀਰ ਜੀ। ਆਪਣਾ ਗਰੀਬ ਬੰਦੇ ਜੀ, ਇੰਨੇ ਕਰਨ ਜੋਗੇ ਹੈ ਨਹੀਂ ਜੀ ਆਪਣਾ, ਵੀ ਕੋਈ ਆਪਣਾ ਕੁਛ ਕਰਕੇ ਬਹਿ ਜਾਂਗੇ ਜੀ ਆਪਣਾ। ਕੋਈ ਹੁੰਦੇ ਜੀ ਵੀਰ ਜੀ, ਫਿਰ ਆਪਣਾ ਕਹਿੰਦੇ ਵੀ ਨਹੀਂ ਤੇ ਜੀ ਇਹ।
ਕੀ ਕੰਮ ਕੀ ਕਰਦੇ ਹੋ ਤੁਸੀਂ? ਘਰ ਦੇ ਵਿੱਚ ਕੌਣ ਕੌਣ ਕਮਾਉਣ ਵਾਲਾ?
ਕੰਮ ਵੀਰ ਜੀ ਆਪਣਾ ਬਸ ਮਿਹਨਤ ਆ ਜੀ, ਮੈਂ ਹੀ ਹਾਂ, ਘਰ ਦੇ ਜੋ ਇੱਕ ਦੋ ਮਹੀਨੇ 'ਚ ਇੱਕ ਦੋ ਦੋ ਚਾਰ ਦਿਹਾੜੀਆਂ ਲੱਗਦੀਆਂ ਜੀ। ਜਨਾਨੀ ਦਾ ਕੰਮ ਹੁੰਦਾ ਜੀ, ਤੁਹਾਨੂੰ ਪਤਾ ਹੀ ਆ, ਕੋਈ ਗੁਡਾਈ ਗੁੜੀ ਮਾੜੀ ਮੋਟੀ ਅੱਜ ਦਾ ਕਰ ਲੈਂਦੇ ਜੀ। ਅਤੇ ਵੀਰ ਜੀ ਮੈਂ ਹੀ ਆਪਣਾ ਮਜ਼ਦੂਰੀ ਕਰਦਾ ਮਿਸਤਰੀਆਂ ਨਾਲ ਅਤੇ ਆਪਣਾ ਖੇਤ ਬੰਨੇ ਜੀ।
ਕਿੰਨੇ ਰੁਪਏ ਦਿਹਾੜੀ ਮਿਲਦੀ ਹੈ?
ਦਿਹਾੜੀ ਆਹੀ 500 ਰੁਪਏ ਦਿਹਾੜੀ ਮਿਲਦੀ ਹੈ ਜੀ।
ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਹੈ?
ਵੀ ਜੀ ਤੁਹਾਨੂੰ ਪਤਾ ਹੀ ਹੈ ਜੀ, ਮਹਿੰਗਾਈ ਜ਼ਿਆਦਾ, ਗੁਜ਼ਾਰਾ ਬਸ ਇੱਕ ਟਾਈਮ ਪਾਸ ਹੈ ਜੀ ਆਪਣਾ। ਬੱਚਿਆਂ ਦੀ ਪੜ੍ਹਾਈ ਦਾ ਤੁਹਾਨੂੰ ਪਤਾ ਹੀ ਹੈ ਜੀ ਆਪਣਾ, ਕਿਰਾਇਆ ਭਾੜਾ ਬੱਚਿਆਂ ਦਾ, ਅਤੇ ਬਹੁਤ ਔਖਾ ਟਾਈਮ ਪਾਸ ਕਰਦੇ ਜੀ 500 ਰੁਪਏ ਨਾਲ। ਤੁਹਾਨੂੰ ਪਤਾ ਹੀ ਹੈ ਜੀ, ਮਹੀਨੇ 'ਚ ਪੂਰੀਆਂ ਦਿਹਾੜੀਆਂ ਵੀ ਨਹੀਂ ਲੱਗਦੀਆਂ ਹੈਗੀਆਂ ਜੀ। ਅਤੇ ਛੁੱਟੀ ਕਈ ਵਾਰ ਬਿਮਾਰ ਠਮਾਰ ਹੋ ਜਾਂਦੇ, ਛੁੱਟੀ ਵੱਜ ਜਾਂਦੀ ਜੀ, ਪੂਰੀਆਂ ਦਿਹਾੜੀਆਂ ਨਹੀਂ ਲੱਗਦੀਆਂ ਜੀ ਮਹੀਨੇ 'ਚ। ਆਪਣਾ ਬਹੁਤ ਔਖਾ ਟਾਈਮ ਕੱਢ ਰਹੇ ਜੀ।
ਬੱਚੇ ਪੜ੍ਹਦੇ ਨੇ ਫਿਰ?
ਬੱਚੇ ਪੜ੍ਹਦੇ ਨੇ ਵੀਰ ਜੀ, ਦੋ ਗੁੱਡੀਆਂ ਪੜ੍ਹ ਰਹੀਆਂ ਅਤੇ ਲੜਕਾ ਵੀ ਪੜ੍ਹ ਰਿਹਾ ਜੀ।
ਹੁਣ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ, ਰੋਟੀ ਪਾਣੀ ਕਿਸ ਤਰ੍ਹਾਂ ਚੱਲਦੀ ਹੈ?
ਹੁਣ ਤਾਂ ਵੀਰ ਜੀ ਆਪਣਾ ਉੱਧਰ ਭਤੀਜੇ ਕਣੀ ਖਾ ਪੀ ਰਹੇ ਜੀ, ਜਿਹੜਾ ਸਾਡਾ ਰਾਸ਼ਨ ਤੇ ਉਹ ਵੀ ਵਿੱਚੇ ਦਬ ਦੁਬ ਗਿਆ ਜੀ ਆਪਣਾ, ਅਤੇ ਆਪਣਾ ਬਹੁਤ ਔਖਾ ਟਾਈਮ ਕੱਢ ਰਹੇ ਜੀ ਹੁਣ ਅਸੀਂ।
ਤੇ ਹੁਣ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਬਸ ਵੀਰ ਜੀ ਸਾਡੀ ਇਹੀ ਅਪੀਲ ਆ ਵੀ ਸਾਡੀ ਮਦਦ ਕਰੀ ਜਾਵੇ ਜੀ। ਬਾਕੀ ਹਾਲਾਤਾਂ ਦਾ ਤੁਹਾਨੂੰ ਪਤਾ ਦੇਖ ਹੀ ਲਿਆ ਜੀ ਕੀ ਹਾਲਾਤ ਨੇ ਸਾਡੇ ਜੀ। ਬਸ ਇਹੀ ਅਪੀਲ ਆ ਜੀ, ਸਾਡੀ ਕੋਈ ਮਦਦ ਕਰੀ ਜਾਵੇ ਜੀ।
ਜੇ ਲੋਕਾਂ ਨੇ ਤੁਹਾਡੀ ਮਦਦ ਤੱਕ ਕਰਨ ਲਈ ਪਹੁੰਚਣਾ ਨਾ, ਕਿਸ ਤਰ੍ਹਾਂ ਸੰਪਰਕ ਕਰੇ ਤੁਹਾਡੇ ਨਾਲ? ਨੰਬਰ ਵਗੈਰਾ ਜ਼ਰੂਰ ਦੱਸ ਦਿਓ ਆਪਣਾ।
ਨੰਬਰ ਵੀਰ ਜੀ ਆਪਣਾ 97796 ਜੀ 48519 ਜੀ, 97796 ਜੀ 48519 ਜੀ।
ਪਿੰਡ ਬਰਸਟ?
ਪਿੰਡ ਬਰਸਟ ਹੈ ਜੀ।
ਠੀਕ।
ਓਕੇ।